ਨਾਭਾ ਪਟਿਆਲਾ ਗੇਟ ਅਸੀਂ ਇਸ ਵਕਤ ਖੜ੍ਹੇ ਹਾਂ, ਤਾਂ ਨਾਭਾ ਪਟਿਆਲਾ ਗੇਟ ਜਿੱਥੇ ਬੱਸ ਅੱਡਾ ਬਣਿਆ ਹੋਇਆ, ਉੱਥੇ ਫੰਕਸ਼ਨ ਹੋ ਰਿਹਾ। ਜੈ ਸ਼੍ਰੀ ਰਾਮ ਜੀ ਦੇ ਨਾਅਰੇ ਲੱਗ ਰਹੇ ਆ, ਤੁਹਾਨੂੰ ਦਿਖਾ ਸਕਦੇ ਹਾਂ। ਦੇਖੋ ਕਿਸ ਤਰ੍ਹਾਂ ਫੰਕਸ਼ਨ ਹੋ ਰਿਹਾ। ਤੇ ਦੇਖ ਸਕਦੇ ਹੋ, ਭਗਵਾਨ ਰਾਮ ਜੀ ਦੇ ਝੰਡੇ ਚੱਕੇ ਹੋਏ ਨੇ।
ਜਿੱਥੇ ਜੈ ਸ਼੍ਰੀ ਰਾਮ ਦੇ ਜੈਕਾਰੇ ਲੱਗ ਰਹੇ ਨੇ ਤੇ ਉੱਥੇ ਬਾਬੇ ਦਾ ਨਾਮ ਆਇਆ ਤਾਂ ਵੀ ਹੋਇਆ।
ਦੇਖ ਲਓ, ਦੀਵਾਲੀ ਕੱਲ੍ਹ ਨੂੰ ਹੈ, ਫੰਕਸ਼ਨ ਅੱਜ। ਤੇ ਦੇਖ ਸਕਦੇ ਹੋ ਕਿਸ ਤਰ੍ਹਾਂ ਫੰਕਸ਼ਨ ਚੱਲ ਰਿਹਾ ਉੱਧਰ। ਤੇ ਦੇਖ ਸਕਦੇ ਹੋ। ਦੇਖ ਸਕਦੇ ਹੋ।
ਜੈ ਸ਼੍ਰੀ ਰਾਮ। ਬਹੁਤ ਸੋਹਣੀ ਪਰਫਾਰਮੈਂਸ।
आराध्या, अब आराध्या अपनी सोलो परफॉर्मेंस लेकर आ रही है।
ਹਾਂਜੀ, ਹਾਂਜੀ, ਹਾਂਜੀ।
म्यूजिक।
ਜੈ ਸ਼੍ਰੀ ਰਾਮ।
और एक बार फिर से हमारे छोटे छोटे सियाराम स्टेज पर आ रहे हैं।
ਜੈਕਾਰਾ ਵੀਰ ਦੇ।
ਮਨੀਸ਼ ਜੀ, ਨੈਕਸਟ ਪਰਫਾਰਮੈਂਸ। ਇੱਕ ਮਿੰਟ ਲਈ ਮਿਊਜ਼ਿਕ, ਇੱਕ ਮਿੰਟ ਲਈ।
ਐਮਐਲਏ ਸਾਹਿਬ, ਜਿਹੜਾ ਇਹ ਦੇਖ ਰਹੇ ਹੋ ਰਾਮ ਮੰਦਿਰ ਬਣਿਆ ਅਯੋਧਿਆ 'ਚ, ਉਹਦੇ ਬਾਰੇ ਤੇ ਅੱਜ ਉਰੇ ਨਾਭੇ 'ਚ ਵੀ ਬਹੁਤ ਵੱਡਾ ਫੰਕਸ਼ਨ ਹੈ, ਨਾਭਾ ਸਜਿਆ ਹੋਇਆ ਹੈ, ਕੀ ਕਹਿਣਾ ਚਾਹੁੰਦੇ?
ਜੀ, ਬਿਲਕੁਲ ਨਾਭਾ ਸਜਾ ਹੈ ਜੀ। ਸਾਨੂੰ ਵੀ ਖੁਸ਼ੀ ਹੈ ਇਸ ਗੱਲ ਦੀ ਕਿ ਅਯੋਧਿਆ ਦੇ ਵਿੱਚ ਰਾਮ ਮੰਦਿਰ ਜਿਹੜਾ ਜੀ ਬਣਿਆ ਔਰ ਰਾਮ ਜੀ ਨੂੰ ਸਾਰਾ ਇਹ ਦੇਸ਼ ਯਾਦ ਕਰ ਰਿਹਾ, ਦੁਨੀਆ ਯਾਦ ਕਰ ਰਹੀ ਹੈ ਔਰ ਧਾਰਮਿਕ ਸਮਾਗਮ ਹੋ ਰਿਹਾ। ਅੱਜ ਨਾਭਾ ਦੇ ਵਿੱਚ ਵੀ ਪਟਿਆਲਾ ਗੇਟ ਧਾਰਮਿਕ ਸਮਾਗਮ ਜਿਹੜਾ ਰੱਖਿਆ ਗਿਆ, ਜਿਹਦੇ ਵਿੱਚ ਬੱਚੇ, ਸਾਡੀਆਂ ਭੈਣਾਂ, ਬਜ਼ੁਰਗ, ਨੌਜਵਾਨ ਸਾਰੇ ਹੀ ਪਾਰਟੀਸਪੇਟ ਕਰ ਰਹੇ ਆ। ਹਰ ਚੀਜ਼ ਤੋਂ ਉੱਪਰ ਉੱਠ ਕੇ, ਪਾਰਟੀ ਤੋਂ ਉੱਪਰ ਉੱਠ ਕੇ ਸਿਰਫ ਤੇ ਸਿਰਫ ਰਾਮ ਰੰਗ ਦੇ ਵਿੱਚ ਰੰਗਿਆ ਨਜ਼ਰ ਆ ਰਿਹਾ ਜੀ ਨਾਭਾ। ਸਭ ਨੂੰ ਬਹੁਤ ਬਹੁਤ ਮੁਬਾਰਕਾਂ। ਭਗਵਾਨ ਰਾਮ ਜੀ ਕਿਰਪਾ ਕਰਨ, ਸਾਰਿਆਂ ਨੂੰ ਤੰਦਰੁਸਤੀ ਦੇਣ, ਤਾਂ ਚੜ੍ਹਦੀ ਕਲਾ 'ਚ ਰੱਖਣ ਔਰ ਅਸੀਂ ਸਾਰੇ ਆਪਣਾ ਏਕਤਾ ਬਣਾ ਕੇ ਰੱਖੀਏ। ਅਸੀਂ ਆਪਣੇ ਅੰਦਰ ਦੇਸ਼ ਪਿਆਰ ਜਗਾਈਏ, ਆਪਣੇ ਦੇਸ਼ ਨੂੰ ਦੁਨੀਆ ਦਾ ਨੰਬਰ 1 ਮੁਲਕ ਬਣਾਈਏ ਔਰ ਆਪਣੇ ਦੇਸ਼ ਲਈ ਆਪਾਂ ਜੀਏ, ਆਪਣੇ ਦੇਸ਼ ਲਈ ਮਰੀਏ। ਔਰ ਭਗਵਾਨ ਰਾਮ ਜੀ ਨੂੰ ਯਾਦ ਕਰਕੇ ਬਹੁਤ ਅੱਛਾ ਲੱਗ ਰਿਹਾ, ਬੜਾ ਸਕੂਨ ਮਿਲ ਰਿਹਾ ਜੀ ਜਦੋਂ ਬੱਚੇ ਪਰਫਾਰਮ ਕਰ ਰਹੇ ਆ, ਜਦੋਂ ਬੱਚੇ ਜਿਹੜੇ ਜੀ ਹੱਥਾਂ 'ਚ ਝੰਡੇ ਲੈ ਕੇ ਜੈ ਸ਼੍ਰੀ ਰਾਮ ਕਹਿ ਰਹੇ ਆ, ਬੜਾ ਅੱਛਾ ਲੱਗ ਰਿਹਾ ਜੀ। ਪ੍ਰਮਾਤਮਾ ਕਿਰਪਾ ਰੱਖੇ ਬਸ।
ਐਮਐਲਏ ਸਾਹਿਬ, ਜਿਵੇਂ ਤੁਸੀਂ ਇੱਕ ਪਾਰਟੀ ਤੋਂ ਐਮਐਲਏ ਹੋ, ਵਿਧਾਇਕ ਹੋ, ਐਵੇਂ ਸੋਨੀਆ ਗਾਂਧੀ ਨੇ ਇੱਕ ਬਿਆਨ ਦਿੱਤਾ, ਕਹਿੰਦੇ ਅਸੀਂ ਉਹਦੇ ਬਾਰੇ ਕੁਝ ਕਹਿਣਾ ਚਾਹੁੰਦੇ ਹਾਂ।
ਨਹੀਂ, ਮੈਂ ਤਾਂ ਨਹੀਂ ਸੁਣਿਆ ਜੀ। ਦੇਖੋ, ਇਹਦੇ 'ਚ ਤਾਂ ਕੋਈ ਬਿਆਨ ਬੂਨ ਪਤਾ ਨਹੀਂ ਕਿਸੇ ਨੇ ਕੀ ਦਿੱਤਾ ਜੀ, ਪਰ ਮੈਂ ਤਾਂ ਇਸ ਗੱਲ ਨਾਲ ਬਿਲਕੁਲ ਸਹਿਮਤ ਹਾਂ। ਭਗਵਾਨ ਰਾਮ ਜੀ ਸਾਰੀ ਦੁਨੀਆ ਦੇ ਮਾਲਕ ਨੇ, ਇਕੱਲੇ ਭਾਰਤ ਦੇ ਨਹੀਂ, ਪੂਰੀ ਦੁਨੀਆ ਦੇ ਮਾਲਕ ਨੇ ਜੀ। ਔਰ ਭਾਰਤ ਦੇ ਵਿੱਚ ਉਹਨਾਂ ਨੂੰ ਯਾਦ ਕੀਤਾ ਜਾ ਰਿਹਾ, ਉਹਨਾਂ ਦਾ ਖੁਸ਼ੀ ਪ੍ਰਗਟਾ ਰਹੀ ਹੈ ਸੰਗਤ, ਬਹੁਤ ਅੱਛੀ ਗੱਲ ਹੈ ਜੀ। ਪਰਮਾਤਮਾ ਪੂਰੇ ਦੇਸ਼ ਨੂੰ ਚੜ੍ਹਦੀ ਕਲਾ 'ਚ ਰੱਖੇ।
ਮਾਨ ਸਾਹਿਬ, ਨਾਭੇ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਤੁਸੀਂ?
ਹਾਂਜੀ?
ਨਾਭੇ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਅੱਜ ਇਸ ਮੌਕੇ?
ਨਾਭਾ ਨਿਵਾਸੀਆਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਕੱਲ ਜਿਹੜੀ ਹੈ ਜੀ ਸ਼ੋਭਾ ਯਾਤਰਾ ਵੀ ਹੈ ਪੂਰੇ ਸ਼ਹਿਰ ਦੇ ਵਿੱਚ, ਸਾਰੇ ਹੁੰਮ ਹੁਮਾ ਕੇ ਆਓ, ਆਪਣੇ ਬੱਚਿਆਂ ਨੂੰ ਵੀ ਨਾਲ ਲੈ ਕੇ ਆਓ, ਇਹਦਾ ਹਿੱਸਾ ਬਣੋ ਔਰ ਬੱਚਿਆਂ ਨੂੰ ਦੱਸੋ ਭਗਵਾਨ ਰਾਮ ਜੀ ਕੌਣ ਨੇ, ਉਹਨਾਂ ਦੀ ਮਰਿਆਦਾ ਦੇ ਵਿੱਚ ਰਹਿ ਕੇ ਜ਼ਿੰਦਗੀ ਉਹਨਾਂ ਨੇ ਕਿਵੇਂ ਬਤੀਤ ਕੀਤੀ ਹੈ, ਭਗਵਾਨ ਰਾਮ ਜੀ ਨੇ ਆਪਣੇ ਜੀਵਨ ਦੇ ਵਿੱਚ ਕੀ ਕੁਝ ਕੀਤਾ ਔਰ ਕੀ ਕੁਝ ਇਨਸਾਨੀਅਤ ਨੂੰ ਸੁਨੇਹਾ ਦੇ ਕੇ ਗਏ ਨੇ, ਉਹ ਸਾਰਾ ਕੁਝ ਰਮਾਇਣ ਦੇ ਵਿੱਚ ਦਰਜ ਹੈ ਜਿਹੜੀ ਭਗਵਾਨ ਵਾਲਮੀਕ ਜੀ ਨੇ ਲਿਖੀ ਹੈ। ਸੋ ਬੱਚਿਆਂ ਨੂੰ ਜ਼ਰੂਰ ਲੈ ਕੇ ਆਓ। ਸਮੂਹ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਜ਼ਰੂਰ ਇਸ ਸ਼ੋਭਾ ਯਾਤਰਾ ਦਾ ਮਾਣ ਵਧਾਓ ਤੁਸੀਂ ਵੀ ਔਰ ਸਾਰੇ ਪਰਿਵਾਰ ਸਮੇਤ ਆਓ ਜੀ।
ਇਹ ਦੇਖ ਸਕਦੇ ਹੋ ਸਦਰ ਬਾਜ਼ਾਰ ਦੇ ਨਾਲ ਪਹਿਲਾਂ ਘਾਹ ਮੰਡੀ ਦਿਖਾਈ ਹੈ ਤੁਸੀਂ, ਬਾਜ਼ਾਰ ਦਿਖਾ ਰਹੇ ਸੀ, ਸਾਰਾ ਬਾਜ਼ਾਰ ਗੁਬਾਰਿਆਂ ਨਾਲ ਵੀ ਸਜਾ ਦਿੱਤਾ। ਨਾਭਾ ਸਜਾ ਦਿੱਤਾ ਗੁਬਾਰਿਆਂ ਨਾਲ। ਤੁਸੀਂ ਦੇਖ ਸਕਦੇ ਹੋ ਦੋ ਰੰਗੇ ਗੁਬਾਰੇ, ਤਿੰਨ ਰੰਗੇ। ਨਾਭਾ ਸ਼ਹਿਰ ਗੁਬਾਰੇ ਲਾ ਕੇ ਵੀ ਸਜਾਇਆ ਜਾ ਰਿਹਾ। ਦੇਖੋ ਤੁਸੀਂ, ਮਾਰਕੀਟ ਘਾਹ ਮੰਡੀ ਦੇ ਵਿੱਚ ਖੜ੍ਹੇ ਆ ਤਾਂ ਗੁਬਾਰੇ ਹੀ ਗੁਬਾਰੇ ਲਾ ਦਿੱਤੇ ਨੇ। ਉਧਰੋਂ ਅੱਗੇ ਬਾਜ਼ਾਰ 'ਚ ਚਿੱਟੇ ਦੋ ਰੰਗੇ ਗੁਬਾਰੇ ਉਹ ਦੂਰ ਤੱਕ ਨਜ਼ਰ ਆਉਣਗੇ ਤੁਹਾਨੂੰ, ਤੇ ਤੁਸੀਂ ਗੁਬਾਰੇ ਹੀ ਗੁਬਾਰੇ ਲਾ ਦਿੱਤੇ ਨੇ। ਤੁਸੀਂ ਦੇਖ ਸਕਦੇ ਹੋ ਨਾਭਾ ਸ਼ਹਿਰ ਦੇ ਵਿੱਚ ਇਸ ਵਕਤ ਬਹੁਤ ਰੌਣਕਾਂ ਲੱਗੀਆਂ ਹੋਈਆਂ ਨੇ। ਜਿਵੇਂ ਕਿ ਕਿਹਾ ਜਾਂਦਾ ਹੈ, ਅਯੋਧਿਆ 'ਚ ਇਸ ਵਕਤ ਦੀਵਾ ਲਾਇਆ ਜਾਣਾ 20 ਲੱਖ ਦੇ ਕਰੀਬ, ਉੱਥੇ ਹੀ ਇੱਥੇ ਦੀਵੇ ਵੀ ਫ੍ਰੀ ਵੰਡੇ ਜਾ ਰਹੇ ਨੇ। ਮੈਂ ਤੁਹਾਨੂੰ ਦਿਖਾਊਂਗਾ ਕਿਸ ਤਰ੍ਹਾਂ ਫ੍ਰੀ ਦੀਵੇ ਵੰਡੇ ਜਾ ਰਹੇ। ਤੁਹਾਨੂੰ ਦਿਖਾ ਰਿਹਾ, ਲਿਖਿਆ ਹੋਇਆ ਫ੍ਰੀ, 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 ਸ਼੍ਰੀ ਰਾਮ ਜਨਮਭੂਮੀ ਅਯੋਧਿਆ ਵਿਖੇ ਰਾਮ ਲੱਲੇ ਫ੍ਰੀ ਦੀਵੇ, ਤੁਸੀਂ ਦੇਖ ਸਕਦੇ ਹੋ।
ਬੱਤੀਆਂ ਨਾਲ।
ਬੱਤੀਆਂ ਨਾਲ ਜੀ, ਵਾਹ ਜੀ ਵਾਹ। ਦੱਸਿਓ ਜੀ, ਇਹ ਕਿਵੇਂ ਮਨ ਚ ਆਇਆ ਜੀ ਦੀਵੇ ਵੰਡਣ ਦਾ?
रामचंद्र जी वो अपने आप कर रहे हैं, हम तो कुछ नहीं कर रहे भाई।
ਰਾਮ ਭਗਵਾਨ ਜੀ ਕਰਾ ਰਹੇ, ਠੀਕ ਹੈ। ਬੱਤੀਆਂ ਨਾਲ ਦੀਵੇ ਵੰਡਣ ਲੱਗੇ।
ਬੱਤੀਆਂ ਨਾਲ।
ਬਹੁਤ ਵੱਡਾ ਉਤਸ਼ਾਹ ਹੈ ਜੀ। ਕੱਲ੍ਹ ਨੂੰ ਐਂ ਲਾ ਲਓ ਵੀ ਬਹੁਤ ਵੱਡੀ ਦੀਵਾਲੀ ਮਨਾਈ ਜਾਂਦੀ ਹੈ 22 ਤਰੀਕ ਨੂੰ। ਉਹਦੇ ਉੱਤੇ ਅਸੀਂ ਸੋਚਿਆ ਵੀ ਸਾਰੇ ਲੰਗਰ ਤਾਂ ਲਗਾਉਂਦੇ ਨੇ, ਅਸੀਂ ਕੁਝ ਹਟ ਕੇ ਕਰੀਏ ਕਿ ਦੀਵੇ ਲਗਾਈਏ, ਦੀਵੇ ਫ੍ਰੀ ਦਈਏ ਲੋਕਾਂ ਨੂੰ, ਤਾਂ ਕਿ ਜੋ ਕੱਲ੍ਹ ਨੂੰ ਆਪਣੇ ਘਰਾਂ ਵਿੱਚ ਲੋਕੀ ਦੀਵੇ ਲਗਾਉਣ, ਦੀਵਾਲੀ ਦਾ ਤਿਉਹਾਰ ਵਾਂਗੂ ਪੂਰਾ ਉਤਸ਼ਾਹ ਨਾਲ ਮਨਾਉਣ। ਬਹੁਤ ਜ਼ਿਆਦਾ ਉਤਸ਼ਾਹ ਹੈ ਜੀ ਹਿੰਦੁਸਤਾਨ ਦੇ ਵਿੱਚ, ਪੂਰਾ ਵਧੀਆ ਪੂਰੇ ਢੰਗ ਨਾਲ ਧੂਮ-ਧਾਮ ਨਾਲ ਦੀਵਾਲੀ ਵਾਂਗੂ ਮਨਾਇਆ ਜਾ ਰਿਹਾ ਜੀ, ਰਾਮਚੰਦਰ ਦੀ ਖੁਸ਼ੀ ਦੇ ਆਉਣ ਵਿੱਚ।
ਹਾਂਜੀ, ਕੀ ਕਹਿਣਾ ਚਾਹੁੰਦੇ?
ਤੂੰ ਹੀ ਬੋਲ, ਮੇਰਾ ਤਾਂ ਗਲਾ ਥੋੜ੍ਹਾ ਜਿਹਾ।
ਠੀਕ ਹੈ। ਯਾਰ ਬੱਚੇ ਵੀ ਖੁਸ਼ ਨੇ, ਬੱਚੇ ਵੀ ਖੁਸ਼ ਨੇ, ਮੋਟਰਸਾਈਕਲ ਰੋਕ ਕੇ ਵੰਡ ਰਹੇ ਨੇ।
ਚਲੋ, ਬਹੁਤ ਵਧੀਆ ਜੀ।
ਵਧੀਆ ਲੱਗ ਰਿਹਾ?
ਬਹੁਤ ਵਧੀਆ, ਬਹੁਤ ਖੁਸ਼ੀ ਹੋਈ ਹੈ।
ਠੀਕ ਹੈ।
ਦੀਵੇ ਵੰਡ ਕੇ ਸਾਨੂੰ।
ਠੀਕ ਹੈ।
ਸਾਡੇ ਲਈ ਤਾਂ ਹਰ ਰੋਜ਼ ਦੀਵਾਲੀ ਮਨਾਈ ਜਾਵੇ ਐਵੇਂ।
ਹਰ ਰੋਜ਼।
ਹਰ ਰੋਜ਼ ਦੀ ਹਰ ਰੋਜ਼ ਐਵੇਂ ਦੀਵਾਲੀ।
ਹਾਂ ਜੀ। ਦੇਖ
हुआ जो रामचंद्र अपने घर से आ गए।
ਵਾਹ ਜੀ ਵਾਹ, ਤੁਸੀਂ ਦੇਖ ਸਕਦੇ ਬੱਚੇ ਲਿਫਾਫੇ ਚੱਕ। ਬੱਚੇ ਦੀਵੇ ਵੰਡਣ ਲੱਗੇ ਹੋਏ ਨੇ, ਤੁਸੀਂ ਦੇਖ ਸਕਦੇ ਹੋ ਬੱਚੇ ਦੀਵੇ ਵੰਡਣ ਲੱਗੇ ਹੋਏ ਨੇ। ਲਓ। ਬੱਚੇ ਦੇਖੋ ਦੀਵੇ ਵੰਡਣ ਲੱਗੇ ਹੋਏ ਨੇ, ਦੇਖ ਸਕਦੇ ਹੋ। ਬੱਚੇ ਦੀਵੇ ਵੰਡਣ ਲੱਗੇ ਨੇ, ਬੱਚੇ ਛੋਟੇ ਛੋਟੇ, ਆਂਟੀ ਦੀਵੇ ਵੰਡਣ ਲੱਗੇ ਹੋਏ ਨੇ। ਬੱਚੇ ਦੇਖੋ ਦੀਵੇ ਵੰਡਣ ਲੱਗੇ ਨੇ, ਕਿੰਨਾ ਸ਼ੌਂਕ ਹੈ ਬੱਚਿਆਂ ਨੂੰ। ਆ ਦੇ ਦਿਓ, ਇੱਧਰ ਵੀ ਦਿਓ, ਦਿਓ। ਦੇਖੋ ਕਿਵੇਂ ਲੋਕਾਂ 'ਚ ਉਤਸ਼ਾਹ, ਦੀਵੇ ਵੰਡਣ ਲੱਗੇ ਨੇ। ਕੱਲ੍ਹ ਨੂੰ ਬਾਈ ਜੀ, ਕੱਲ੍ਹ ਨੂੰ ਦੀਵਾਲੀ ਹੈ, ਕਹਿੰਦੇ ਚਲਾ ਮਨਾਓਗੇ? ਠੀਕ ਹੈ, ਠੀਕ ਹੈ।
ਦੇਖ ਸਕਦੇ ਹੋ, ਦੀਵੇ ਵੰਡ ਰਹੇ ਨੇ। ਹਾਂ।